ਸਾਡੀ ਜ਼ਿੰਦਗੀ ਦਾ ਮਕਸਦ ਕੀ ਹੈ? ਅਸੀਂ ਜ਼ਿੰਦਗੀ ਦੇ ਵਿੱਚ ਕਿਉਂ ਆਉਂਦੇ ਹਾਂ? ਅਸੀਂ ਲਾਈਫ ਕਿਉਂ ਸਪੈਂਡ ਕਰਦੇ ਹਾਂ? ਮੈਨੂੰ ਇਹ ਚੀਜ਼ ਬਾਰੇ ਮੈਂ ਬਹੁਤ ਸੋਚਦਾ ਹੁੰਦਾ ਵੀ ਅਸੀਂ ਜ਼ਿੰਦਗੀ ਦੇ ਵਿੱਚ ਆਪਣਾ ਟਾਈਮ ਕਿੱਦਾਂ ਸਪੈਂਡ ਕਰਦੇ ਹਾਂ ਤੇ ਅਸੀਂ ਕਿਉਂ ਆਏ ਸੀ ਇਸ ਜ਼ਿੰਦਗੀ 'ਚ, ਸਾਡਾ ਮਕਸਦ ਕੀ ਆ। ਅਸੀਂ ਬਚਪਨ 'ਚ ਆਪਣਾ ਪੜ੍ਹਾਈਆਂ ਕਰਦੇ ਹਾਂ, ਜਵਾਨੀ ਵਿੱਚ ਵੀ ਪੜ੍ਹਾਈਆਂ ਕਰਦੇ ਹਾਂ, ਫਿਰ ਉਸ ਤੋਂ ਬਾਅਦ 'ਚ ਜੋਬ ਕਰਦੇ ਹਾਂ, ਪੈਸੇ ਕਮਾਉਂਦੇ ਹਾਂ, ਪੈਸੇ ਜੋੜਦੇ ਹਾਂ, ਕੋਈ ਵੱਧ ਜੋੜ ਲੈਂਦਾ, ਕੋਈ ਘੱਟ ਜੋੜ ਲੈਂਦਾ, ਜੋੜ ਲੈਂਦੇ ਸਾਰੇ। ਗੱਲ ਇਹ ਆ ਪੁੱਛਣ ਵਾਲੀ ਮੇਰੀ ਵੀ ਘੱਟ ਤੋਂ ਘੱਟ ਵੀ ਬੰਦਾ ਪੈਸੇ ਜੋੜਦਾ, ਇੰਜੋਏ ਕਦੋਂ ਕਰਦਾ ਯਾਰ ਬੰਦਾ? 40, 50, 60 ਸਾਲ ਤੱਕ ਬੰਦਾ ਪੈਸੇ ਬਹੁਤ ਜੋੜਦਾ, 60 ਸਾਲ ਬਾਅਦ ਰਿਟਾਇਰ ਹੋ ਜਾਂਦਾ, ਫਿਰ ਉਹ ਕਹਿੰਦੂਗਾ ਪੈਸੇ ਮੈਂ ਆਪਣੇ ਬੱਚਿਆਂ ਲਈ ਜੋੜਿਆ। ਉਹ ਬੱਚੇ ਉਹਨਾਂ ਦੇ ਪਤਾ ਨਹੀਂ ਕਿੱਦਾਂ ਦੇ ਨਿਕਲਦੇ, ਕਿੱਦਾਂ ਦੇ ਨਹੀਂ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਬੰਦੇ ਨੂੰ ਆਪਣੀ ਲਾਈਫ ਦੇ ਵਿੱਚ ਇੰਜੋਏ ਕਰਨਾ ਚਾਹੀਦਾ। ਉਸ ਪੈਸੇ ਨੂੰ ਤੁਸੀਂ ਜੇ ਖਰਚ ਨਹੀਂ ਸਕਦੇ ਤਾਂ ਉਹ ਪੈਸਾ ਤੁਹਾਡਾ ਕਿਸੇ ਕੰਮ ਨਹੀਂ। ਜਿਹੜਾ ਤੁਸੀਂ ਪਾ ਲਿਆ, ਹੰਢਾ ਲਿਆ ਜਾਂ ਖਾ ਲਿਆ, ਉਹੀ ਤੁਹਾਡਾ ਆ। ਹੋਰ ਤੁਸੀਂ ਕਹਿ ਲਓ ਜਿਹੜਾ ਅਕਾਊਂਟ ਦੇ ਵਿੱਚ ਪਿਆ, ਤੁਸੀਂ ਨਹੀਂ ਪਤਾ ਵੀ ਤੁਸੀਂ ਯੂਜ਼ ਕਰਨੇ ਆ ਕਿ ਨਹੀਂ, ਤੁਹਾਨੂੰ ਕੁਛ ਨਹੀਂ ਪਤਾ। ਇਸ ਲਈ ਆਪਣੀ ਲਾਈਫ ਦੇ ਵਿੱਚ ਇੰਜੋਏ ਕਰੋ ਯਾਰ, ਖੁਸ਼ ਰਹੋ। ਕਦੇ ਇਹ ਨਾ ਕਰਿਆ ਕਰੋ ਕਿ ਫਲਾਨੇ ਕੋਲ ਬਹੁਤ ਪੈਸਾ ਜੁੜ ਗਿਆ, ਮੇਰੇ ਕੋਲ ਘੱਟ ਆ। ਯਾਰ ਮੈਨੂੰ ਲੱਗਦਾ ਸਾਰੇ ਇੱਕੋ ਜਿਹੇ ਆ, ਜਿਹੜਾ ਜਿੰਨਾ ਕੁ ਯੂਜ਼ ਕਰਦਾ ਨਾ, ਬਸ ਉਹ ਓਨੇ ਕੁ ਹੀ ਆ ਬਸ ਫਾਇਦਾ ਉਹਨੂੰ, ਹੋਰ ਉਹ 'ਚ ਕੋਈ ਖਾਸ ਫਰਕ ਨਹੀਂ ਹੈਗਾ। ਤੇ ਇਸ ਲਈ ਰੱਬ ਦਾ ਨਾਮ ਜ਼ਰੂਰ ਲਿਆ ਕਰੋ, ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਬਸ ਇਹੀ ਚੀਜ਼ ਮੰਗਿਆ ਕਰੋ। ਤੰਦਰੁਸਤੀ ਤੋਂ ਵੱਡਾ ਕੋਈ ਯਾਨੀ ਕਿ ਕਹਿ ਲਓ ਵੀ ਹੈ ਨੀਗਾ ਆਪਣਾ, ਤੰਦਰੁਸਤੀ ਤੋਂ ਵੱਡਾ ਕੋਈ ਗਹਿਣਾ ਨਹੀਂ ਹੈਗਾ ਬੰਦੇ ਦਾ। ਇਸ ਲਈ ਤੰਦਰੁਸਤੀਆਂ ਮੰਗੋ, ਪੈਸਾ ਪੂਸਾ ਤਾਂ ਆਉਂਦਾ ਜਾਂਦਾ ਰਹਿੰਦਾ ਯਾਰ, ਪੈਸੇ ਪਿੱਛੇ ਨਾ ਦੌੜੋ। ਪੈਸੇ ਦੀ ਦੌੜ ਬਹੁਤ ਜ਼ਿਆਦਾ ਲੱਗੀ ਆ। ਪੈਸੇ ਦੌੜ ਪਿੱਛੇ ਬੰਦਾ ਆਪਣੇ ਮਾਂ ਪਿਓ ਨੂੰ ਵੀ ਛੱਡ ਦਿੰਦਾ, ਬੱਚਿਆਂ ਨੂੰ ਵੀ ਭੁੱਲ ਜਾਂਦਾ। ਯਾਨੀ ਕਿ ਕਹਿਣ ਤੋਂ ਭਾਵ ਇਹਨਾਂ ਲਈ ਟਾਈਮ ਹੀ ਹੈ ਨਹੀਂ ਇਹਦੇ ਲਈ, ਆਪਣੇ ਘਰ ਵਾਲੀ ਲਈ ਵੀ ਟਾਈਮ ਨਹੀਂ ਹੁੰਦਾ ਜਾਂ। ਇਸ ਲਈ ਮੇਰੇ ਹਿਸਾਬ ਨਾਲ ਬੰਦੇ ਨੂੰ ਸਾਰਾ ਕੁਝ ਬੈਲੈਂਸ ਕਰਕੇ ਥੋੜ੍ਹਾ ਪੈਸੇ ਦੀ ਦੌੜ ਘਟਾਉਣੀ ਚਾਹੀਦੀ ਆ ਲਾਈਫ 'ਚ, ਥੋੜ੍ਹਾ ਜਿਹਾ ਰਿਲੈਕਸ, ਥੋੜ੍ਹਾ ਜਿਹਾ ਚਿੱਲ ਯਾਰ, ਇੰਜੋਏ ਕਰੋ। ਜ਼ਿੰਦਗੀ ਵਾਰ-ਵਾਰ ਥੋੜ੍ਹਾ ਮਿਲਣੀ ਯਾਰ। ਰੱਬ ਦਾ ਸ਼ੁਕਰ ਕਰੋ, ਰੱਬ ਦਾ ਸ਼ੁਕਰ ਕਰਕੇ ਹਮੇਸ਼ਾ ਰੱਬ ਦਾ ਨਾਮ ਲੈ ਕੇ ਜੋ ਮਰਜ਼ੀ ਕਰੋ, ਬਸ ਰੱਬ ਵਿੱਚ ਆਪ ਸਹਾਈ ਹੋ ਕੇ ਫਿਰ ਤੁਹਾਡੀ ਹਮੇਸ਼ਾ ਹੈਲਪ ਕਰਦਾ। ਤੇ ਬਾਕੀ ਧੰਨਵਾਦ, ਜੇ ਤੁਹਾਨੂੰ ਸਾਡੀ ਵੀਡੀਓ ਸ਼ੇਅਰ ਕਰ ਦਿਓ ਜੇ ਵਧੀਆ ਲੱਗੀ ਤਾਂ। Thank you very much.